ਹੋ ਮਾਂ ਮਰ ਜਾਵੇ ਦੋਸਤੋ ਵਿੱਚ ਉਮਰ ਨਿਆਣੀ, ਸਾਰੀ ਜ਼ਿੰਦਗੀ ਬਣ ਜਾਂਦੀ ਫਿਰ ਦਰਦ ਕਹਾਣੀ। ਹੋ ਸਾਰੀ ਜ਼ਿੰਦਗੀ ਬਣ ਜਾਂਦੀ ਫਿਰ ਦਰਦ ਕਹਾਣੀ। ਸਿਰ ਤੋਂ ਨੇ ਉੱਠ ਜਾਂਦੀਆਂ ਫਿਰ ਠੰਡੀਆਂ ਛਾਵਾਂ, ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹੋ ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਮਾਂ ਮਰੀ ਸੀ ਰੂਪ ਬਸੰਤ ਦੀ ਕਈ ਲਾਡ ਲੜਾ ਕੇ, ਕੱਢ ਤੇ ਘਰੋਂ ਮਤੇਰੇ ਨੇ ਸੀ ਦੂਸ਼ਣ ਲਾ ਕੇ। ਹੋ ਵਕਤ ਪਏ ਤੋਂ ਮੱਲੀਆਂ ਜੰਗਲ ਦੀਆਂ ਰਾਵਾਂ, ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹੋ ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹੋ ਮਤਰਈ ਦਾ ਵਕਤ ਸੀ ਪੂਰਨ ਤੇ ਆਇਆ, ਟੁਕੜੇ ਟੁਕੜੇ ਕੱਟ ਕੇ ਖੂਹੇ ਵਿੱਚ ਪਾਇਆ। ਹਾਏ ਮਤਰਈ ਦਾ ਵਕਤ ਸੀ ਪੂਰਨ ਤੇ ਆਇਆ, ਟੁਕੜੇ ਟੁਕੜੇ ਕੱਟ ਕੇ ਖੂਹੇ ਵਿੱਚ ਪਾਇਆ। ਕਿਸੇ ਨਾ ਸੁਣੀਆਂ ਜੱਗ ਤੇ ਇੱਛਰਾਂ ਦੀਆਂ ਤਾਵਾਂ, ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹੋ ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹੋ ਕਦੇ ਨਾ ਮਾਂ ਰਘਵੀਰ ਜੀ ਰੱਬ ਕਿਸੇ ਦੀ ਖੋਵੇ, ਨਿਆਣੀ ਉਮਰੇ ਬਾਲ ਨਾ ਕੋਈ ਮਾਂ ਬਿਨਾ ਰੋਵੇ। ਹੋ ਕਦੇ ਨਾ ਮਾਂ ਰਘਵੀਰ ਜੀ ਰੱਬ ਕਿਸੇ ਦੀ ਖੋਵੇ, ਨਿਆਣੀ ਉਮਰੇ ਬਾਲ ਨਾ ਕੋਈ ਮਾਂ ਬਿਨਾ ਰੋਵੇ। ਪਿੰਡ ਖੀਵੇ ਦਾ ਮਾਝੂ ਵੀ ਨਿਤ ਕਰੇ ਦੁਆਵਾਂ, ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ। ਹਾਏ ਕਦੇ ਨਾ ਲਾਡ ਲੜਾਉਂਦੀਆਂ ਮਤਰਈਆਂ ਮਾਵਾਂ।